ਹਰ ਸਿੰਘ ਬੈਂਸ ਜੀ।
ਬਲਕਾਰ ਸਿੰਘ ਬੈਂਸ ਅ, ਕਿਹੜੇ ਜ਼ਿਲ੍ਹੇ ਤੋਂ ਤੁਸੀਂ?
ਬੈਂਸ ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਅ, ਕਿਹੜੀ ਜਥੇਬੰਦੀ ਹੈ?
ਆਪਣੀ ਹੈ ਬੀਕੇਐਮਯੂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਓਕੇ। ਅੱਛਾ, ਇਹ ਜਿਹੜੀ ਕਮੇਟੀ ਹੈਗੀ ਹੈ, ਇਹ ਚਾਰਾਂ ਚਾਰੇ ਤੁਸੀਂ ਮਤਲਬ ਅੱਜ ਬ- ਮਹਿਲਾ ਦਿਵਸ ਦੇ ਉੱਤੇ ਵੀ ਐਉਂ ਨਹੀਂ ਲੱਗਦਾ ਕਿ ਮਰਦਾਂ ਨੇ ਕੰਟਰੋਲ ਛੱਡਿਆ ਨਹੀਂ ਅਜੇ?
ਨਹੀਂ ਨਹੀਂ, ਗੱਲ ਪਤਾ ਕੀ ਸੀਗਾ ਜੀ ਇਹ ਕੈਸ਼ ਕਰਕੇ ਨਾ ਥੋੜਾ ਜਿਹਾ ਵੀ ਲੇਡੀਜ਼ ਨੂੰ ਪ੍ਰੋਬਲਮ ਨਾ ਆਵੇ, ਇਹ ਕਰਕੇ ਜਿਹੜੀ ਇਹ ਕਮੇਟੀ ਸਾਡੀ, ਇਹ ਕਮੇਟੀ ਪੈਂਦੀ ਹੈ ਸ਼ੁਰੂ ਤੋਂ ਲੈ ਕੇ 13 ਜਨਵਰੀ ਤੋਂ ਲੈ ਕੇ ਇਹੀ ਦੋ ਚਾਰ ਬੰਦੇ ਪੰਜ ਹੁੰਦੇ ਆ।
ਹੂੰ ਹੂੰ ਅੱਛਾ, ਪਰਮਾਨੈਂਟ ਹੀ ਹੈ ਇਹ।
ਆ ਪਰਮਾਨੈਂਟ ਇਹੀ ਹੈ ਕਿਉਂ ਸਾਨੂੰ ਸ-
ਮਤਲਬ ਲੇਡੀ ਲੇਡੀਜ਼ ਨਾਲ ਕੋਈ ਸੰਬੰਧ ਨਹੀਂ ਇਹਦਾ ਓਕੇ ਠੀਕ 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 ਤੁਹਾਡਾ ਸ਼ੁਭ ਨਾਂ ਕੀ ਹੈ ਜੀ
ਨਹੀਂ ਜੀ ਨਹੀਂ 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 ਕਿਉਂ ਕੈਸ਼ ਦਾ ਕੰਮ ਹੈ ਨਾ ਜੀ ਉਹਨਾਂ ਨੇ ਨਹੀਂ ਸਮਝਦਾ।
ਮੇਰਾ ਨਾਮ ਜੀ ਜਗਰਾਜ ਸਿੰਘ ਬੀਕੇਯੂ ਏਕਤਾ ਆਜ਼ਾਦ ਜ਼ਿਲ੍ਹਾ ਮੋਗੇ ਦਾ ਆਗੂ।
ਓਕੇ ਤੁਹਾਡਾ ਸਰ
ਮੇਰਾ ਜੀ ਸੂਬੇਦਾਰ ਹਰਜੀਤ ਸਿੰਘ ਮੰਗਟ।
ਓਕੇ ਜਥੇਬੰਦੀ ਕਿਹੜੀ ਤੁਹਾਡੀ ਜਥੇਬੰਦੀ ਕਿਹੜੀ ਹੈ
ਹੈ ਜੀ? ਜਥੇਬੰਦੀ ਆਪਣੀ ਬੀਕੇ ਜੀ ਦੁਆਬਾ।
ਓਕੇ ਤੁਹਾਡਾ ਸਰ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਕਮੇਟੀ ਆਗੂ ਲਖਵਿੰਦਰ ਸਿੰਘ ਵਰਿਆਮ ਨੰਗਲ, ਜ਼ਿਲ੍ਹਾ ਅੰਮ੍ਰਿਤਸਰ।
ਓਕੇ ਸ਼ੁਕਰੀਆ ਸਰ thank.